ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਸੱਗੂ ਵਲੌਗਸ ਦੇ ਉੱਪਰ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਲਓ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ namkeen ਮੱਠੀਆਂ, ਤੇ ਜਿਸ ਦੇ ਲਈ ਮੈਂ ਮੈਦਾ ਪਹਿਲਾਂ ਛਾਣ ਲੂੰਗੀ ਇਸ ਨੂੰ। ਚਾਹ ਦੇ ਨਾਲ ਜਿਵੇਂ ਆਪਾਂ ਨੂੰ ਭੁੱਖ ਲੱਗਦੀ ਆ ਤੇ ਖਾਧੀ ਜਾਂਦੀ ਇੱਕ ਅੱਧੀ ਮੱਠੀ, ਤੇ ਆਪਾਂ ਮੈਦਾ ਪਿਆ ਸੀ ਤੇ ਬਣਾ ਲੈਂਦੇ ਆਪਾਂ। ਪਹਿਲਾਂ ਸਾਰੇ ਮੈਦੇ ਨੂੰ ਛਾਣ ਲਈਏ ਆਪਾਂ। ਮੈਦਾ ਮੈਂ ਛਾਣ ਲਿਆ ਸੀ ਤੇ ਹੁਣ ਇਸ ਦੇ ਵਿੱਚ ਅਜਵਾਇਣ ਪਾ ਲੈਂਦੇ ਹਾਂ ਕ੍ਰਸ਼ ਕਰਕੇ ਥੋੜ੍ਹੀ ਜਿਹੀ। ਨਮਕ ਪਾ ਲਾਂਗੇ ਅੱਧਾ ਕੁ ਚਮਚ ਤੇ ਇਸ ਨੂੰ ਮਿਕਸ ਕਰ ਲਾਂਗੇ। ਮਿਕਸ ਕਰਕੇ ਤੇ ਆਪਾਂ ਇਸ ਦੇ ਵਿੱਚ ਤੇਲ ਜਾਂ ਘਿਓ ਪਾਵਾਂਗੇ, ਤੇ ਮੈਂ ਇਸ ਦੇ ਵਿੱਚ ਤੇਲ ਪਾਉਂਗੀ। ਤੇਲ ਪਾਉਣ ਦੇ ਨਾਲ ਮੱਠੀਆਂ ਜਿਹੜੀਆਂ ਆਪਣੀਆਂ ਤੇ ਉਹ ਕਰੰਚੀ ਬਣਨਗੀਆਂ, ਨਹੀਂ ਤਾਂ ਬਾਅਦ ਦੇ ਵਿੱਚ ਸੌਫਟ ਜਿਹੀਆਂ ਹੋ ਜਾਂਦੀਆਂ ਪਈਆਂ। ਅਤੇ ਜੇਕਰ ਆਪਾਂ ਤੇਲ ਪਾ ਦਾਂਗੇ ਇਸ ਦੇ ਵਿੱਚ ਜਾਂ ਘਿਓ, ਤੇ ਉਸ ਦੇ ਨਾਲ ਸੌਫਟ ਨਹੀਂ ਹੁੰਦੀਆਂ ਬਾਅਦ ਦੇ ਵਿੱਚ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇਲ ਨੂੰ ਹੱਥਾਂ ਨਾਲ ਆਪਾਂ ਮਲ ਲੈਣਾ ਪੂਰੇ ਆਟੇ ਦੇ ਵਿੱਚ ਆਪਣੇ ਦੇ ਵਿੱਚ। ਤੇਲ ਜਾਂ ਘਿਓ ਆਪਾਂ ਇੰਨਾ ਪਾਉਣਾ ਵੀ ਜਦੋਂ ਆਪਾਂ ਇੱਕ ਮੁੱਠੀ ਨਾਲ ਇਹਨੂੰ ਬੰਨਾਂਗੇ ਤਾਂ ਇੱਕ ਮੁੱਠੀ ਦੇ ਵਿੱਚ ਇਹ ਇਕੱਠਾ ਹੋਣਾ ਚਾਹੀਦਾ ਆਟਾ, ਮੁੱਠੀ ਬੰਨਣੀ ਚਾਹੀਦੀ ਆਪਣੀ, ਖੁੱਲ੍ਹਣੀ ਨਹੀਂ ਚਾਹੀਦੀ ਗੀ। ਚੰਗੀ ਤਰ੍ਹਾਂ ਮਸਲ ਲੈਂਦੇ ਦੋਨਾਂ ਹੱਥਾਂ ਦੇ ਨਾਲ ਤਾਂ ਕਿ ਆਪਣੇ ਸਾਰੇ ਆਟੇ ਦੇ ਵਿੱਚ ਤੇਲ ਇੱਕੋ ਜਿਹਾ ਰਚ ਜੇ। ਬਸ ਆਪਾਂ ਇਸ ਤਰ੍ਹਾਂ ਮੁੱਠੀ ਦੇ ਵਿੱਚ ਉਸ ਨੂੰ ਇਕੱਠਾ ਕਰਕੇ ਦੇਖਣਾ ਆਟੇ ਨੂੰ, ਜੇਕਰ ਮੁੱਠੀ ਬੰਨੀ ਜਾਂਦੀ ਆ ਤਾਂ ਬਸ ਆਪਣਾ ਤੇਲ ਜਾਂ ਘਿਓ ਸਹੀ ਆ ਪਾਇਆ ਜਿੰਨਾ ਆਪਾਂ ਉਸ ਦੇ ਵਿੱਚ। ਅਤੇ ਹੁਣ ਥੋੜ੍ਹਾ ਜਿਹਾ ਕੋਸੇ ਪਾਣੀ ਦੇ ਨਾਲ ਅਤੇ ਮੈਂ ਆਟਾ ਗੁੰਨ ਲੈਂਦੇ ਹੈਗੇ। ਆਟਾ ਗੁੰਨ ਕੇ ਅਤੇ ਫਿਰ ਇਸ ਨੂੰ ਦਸ ਕੁ ਮਿੰਟ ਆਪਾਂ ਰੈਸਟ ਵਾਸਤੇ ਰੱਖ ਦਾਂਗੇ। ਉਸ ਤੋਂ ਬਾਅਦ ਆਪਾਂ ਦੁਬਾਰਾ ਮੁੱਕੀ ਦੇ ਲਾਂਗੇ ਆਟੇ ਨੂੰ ਆਪਣੇ ਨੂੰ। ਆਟਾ ਮੈਂ ਗੁੰਨ ਕੇ ਰੱਖ ਲਿਆ ਸੀ ਅਤੇ ਹੁਣ ਇਸ ਨੂੰ ਢੱਕ ਕੇ ਰੱਖ ਦਿੰਦੀ ਹਾਂ ਬਸ ਦਸ ਪੰਦਰਾਂ ਮਿੰਟਾਂ ਵਾਸਤੇ, ਅਤੇ ਉਸ ਤੋਂ ਬਾਅਦ ਦੁਬਾਰਾ ਮੁੱਕੀ ਦੇ ਲਾਂਗੇ ਆਟੇ ਨੂੰ ਆਪਾਂ। ਅਤੇ ਕੜਾਹੀ ਦੇ ਵਿੱਚ ਮੈਂ ਤੇਲ ਪਾ ਕੇ ਰੱਖਤਾ ਸੀ, ਤੇਲ ਗਰਮ ਹੋ ਗਿਆ ਅਤੇ ਆਟੇ ਨੂੰ ਵੀ ਮੁੱਕੀ ਦੇ ਰਹੀ ਸੀ ਦੁਬਾਰੇ। ਅਤੇ ਬਸ ਜਿਵੇਂ ਆਪਾਂ ਰੋਟੀ ਦਾ ਪੇੜਾ ਕਰਦੇ ਹੁੰਦੇ ਹਾਂ, ਉਸੇ ਤਰ੍ਹਾਂ ਪੇੜਾ ਬਣਾ ਕੇ ਇਸਦਾ ਅਤੇ ਇਸ ਨੂੰ ਵੇਲ ਲੈਣਾ ਗਾ। ਇਸ 'ਤੇ ਆਪਾਂ ਕੋਈ ਸੁੱਕਾ ਆਟਾ ਨਹੀਂ ਲਗਾਉਣਾ ਗਾ ਅਤੇ ਚਕਲੇ 'ਤੇ ਅਤੇ ਵੇਲਣੇ 'ਤੇ ਆਪਾਂ ਤੇਲ ਲਗਾ ਸਕਦੇ ਹਾਂ ਹਲਕਾ ਜਿਹਾ।
ਤੇ ਆਪਣੀ ਮਨਪਸੰਦ ਦੀ ਸ਼ੇਪ ਤੁਸੀਂ ਜਿਹੜੀ ਵੀ ਬਣਾਉਣੀ ਹੈਗੀ ਤੇ ਉਸ ਹਿਸਾਬ ਨਾਲ ਕੱਟ ਲਿਓ। ਤੇ ਮੇਰੇ ਕੋਲੇ ਗਲਾਸੀ ਸੀਗੀ ਇਹ, ਤੇ ਗਲਾਸੀ ਦੇ ਨਾਲ ਮੈਂ ਇਸ ਨੂੰ ਗੋਲ ਬਣਾਉਂਗੀ ਮੱਠੀਆਂ। ਰੋਟੀ ਵੇਲ ਕੇ ਬਸ ਤੇ ਆਪਾਂ ਉਸ ਨੂੰ ਕੱਟ ਲੈਣਾ ਗਾ ਤੇ ਮੀਡੀਅਮ ਗੈਸ ਤੇ ਆਪਾਂ ਇਸ ਨੂੰ ਪਕਾਵਾਂਗੇ। ਇਸ ਨੂੰ ਆਪਾਂ ਦੁਬਾਰਾ ਫੇਰ ਪੇੜਾ ਕਰ ਲਾਂਗੇ, ਜਿਹੜਾ ਦੂਸਰਾ ਪੇੜਾ ਕਰਾਂਗੇ ਤੇ ਉਸਦੇ ਵਿੱਚ ਹੀ ਨਾਲ ਕਰ ਲਾਂਗੇ ਪੇੜਾ। ਮੈਂ ਜ਼ਿਆਦਾ ਪਤਲੀਆਂ ਨਹੀਂ ਬਣਾਈਆਂ ਹੈਗੀਆਂ, ਤੇ ਤੁਸੀਂ ਜੇਕਰ ਪਤਲੀਆਂ ਬਣਾਉਣੀਆਂ ਚਾਹੋ ਜ਼ਿਆਦਾ ਮੱਠੀਆਂ ਤਾਂ ਪਤਲੀਆਂ ਵੀ ਬਣਾ ਸਕਦੇ ਹੋ। ਤੇਲ ਜ਼ਿਆਦਾ ਗਰਮ ਹੋ ਗਿਆ ਸੀ ਤੇ ਗੈਸ ਮੈਂ ਬਿਲਕੁਲ ਸਿਮ ਤੇ ਕਰਤੀ ਸੀ ਹੁਣ। ਇਸੇ ਤਰ੍ਹਾਂ ਬਸ ਆਪਾਂ ਦੂਸਰੀਆਂ ਵੇਲ ਕੇ ਤੇ ਪਕਾ ਲਾਂਗੇ ਇਹਨਾਂ ਨੂੰ। ਸ਼ੇਪ ਤੁਸੀਂ ਕੋਈ ਵੀ ਬਣਾ ਸਕਦੇ ਹੋ ਆਪਣੇ ਮਨਪਸੰਦ ਦੀ। ਤੁਸੀਂ ਇਸ ਨੂੰ ਬਣਾ ਕੇ ਪੰਦਰਾਂ ਵੀਹ ਦਿਨਾਂ ਵਾਸਤੇ ਸਟੋਰ ਕਰਕੇ ਵੀ ਰੱਖ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀਆਂ ਹੈਗੀਆਂ। ਆਪਾਂ ਇਸ ਨੂੰ ਬਾਹਰ ਕੱਢ ਲੈਂਦੇ ਹੈਗੇ, ਪੱਕ ਗਈਆਂ ਸੀ ਇਹ ਤੇ ਆਪਾਂ ਹੋਰ ਪਾ ਦਿੰਦੇ ਹਾਂ ਕੜਾਹੀ ਦੇ ਵਿੱਚ। ਬਸ ਇਸੇ ਤਰ੍ਹਾਂ ਹੀ ਬਣਾ ਲੈਣੀਆਂ ਸਾਰੀਆਂ। ਸ਼ੇਪ ਤੁਸੀਂ ਕੋਈ ਮਰਜ਼ੀ ਬਣਾ ਸਕਦੇ ਹੋ ਆਪਣੇ ਮਨਪਸੰਦ ਦੀ। ਲੋ ਗੈਸ ਤੇ ਬਣਾਵਾਂਗੇ ਆਪਾਂ ਤਾਂ ਇਹ ਚੰਗੀ ਤਰ੍ਹਾਂ ਪੱਕ ਜਾਣਗੀਆਂ ਅੰਦਰੋਂ, ਤੇ ਨਹੀਂ ਤਾਂ ਬਾਹਰੋਂ ਤਾਂ ਇਹ ਮੱਚ ਜਾਣਗੀਆਂ ਤੇ ਅੰਦਰੋਂ ਕੱਚੀਆਂ ਰਹਿ ਜਾਂਦੀਆਂ ਫਿਰ, ਜੇਕਰ ਆਪਾਂ ਤੇਜ਼ ਗੈਸ ਕਰ ਦਿੰਦੇ ਹਾਂ ਤਾਂ। ਤੇ ਇੱਥੇ ਪ੍ਰਭ ਲੱਗ ਗਈ ਸੀ, ਕਹਿੰਦੀ ਕਿ ਮੰਮਾ ਕਾਜੂ ਬਣਾਉਣੇ ਹੈਗੇ। ਮੈਂ ਮੈਂ ਉਸਨੂੰ ਰੋਟੀ ਵੇਲ ਕੇ ਦੇ ਦਿੱਤੀ ਸੀ ਤੇ ਉਹ ਇੱਕ ਬੋਤਲ ਦੇ ਢੱਕਣ ਦੀ ਮਦਦ ਦੇ ਨਾਲ ਕਾਜੂ ਕੱਟ ਰਹੀ ਸੀਗੀ। ਆਪਾਂ ਬਸ ਇਹਨਾਂ ਨੂੰ ਵੀ ਫਰਾਈ ਕਰ ਦਾਂਗੇ। ਬਸ ਢੱਕਣ ਦੇ ਨਾਲ ਉਹਨੇ ਇਸ ਤਰ੍ਹਾਂ ਕੱਟਤੇ ਸੀਗੇ ਸਾਰੇ ਕਾਜੂ। ਕਾਜੂ ਵੀ ਆਪਾਂ ਫਰਾਈ ਕਰ ਲਏ ਤੇ ਕਾਜੂ ਮੱਠੀਆਂ ਨਾਲ ਉਹ ਵੀ ਜ਼ਿਆਦਾ ਟੇਸਟੀ ਬਣੇ ਸੀਗੇ। ਤੇ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖਿਓ ਤੇ ਖਾਣ ਦੇ ਵਿੱਚ ਬਹੁਤ ਟੇਸਟੀ ਲੱਗਦੇ ਇਹ। ਲਓ ਜੀ, ਆਪਾਂ ਸਾਰੇ ਮੱਠੀਆਂ, ਮਟਰ ਤੇ ਕਾਜੂ ਬਣਾ ਲਏ ਹੈਗੇ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਰੈਸਿਪੀ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਕਰੰਚੀ ਬਣੀਆਂ ਜੀ ਮੱਠੀਆਂ ਵੀ, ਕਾਜੂ ਵੀ। ਤੇ ਲਓ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।